ਕੋਈ ਵੀ ਹਨੇਰਾ
ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਖੜਾ ਪਿੰਡ ਆਦਮਪੁਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿਖੇ। ਇਹ ਜਿਹੜਾ ਪਰਿਵਾਰ ਬੈਠਾ ਆਪਣੇ ਕੋਲ, ਇਹਨਾਂ ਨੇ ਜਦੋਂ ਮੈਨੂੰ ਆਪਣੀ ਸਟੋਰੀ ਦੱਸੀ, ਅੱਖਾਂ 'ਚੋਂ ਹੰਝੂ ਆ ਗਏ। ਇਨਸਾਨੀਅਤ ਖਤਮ ਹੋ ਚੁੱਕੀ ਹੈ ਜੀ। ਇਹ ਭਾਈ ਸਾਹਿਬ ਨੇ ਜਿਹੜੇ ਅੱਜ ਤੋਂ 4 ਸਾਲ ਪਹਿਲਾਂ ਐਕਸੀਡੈਂਟ ਹੋਇਆ ਸੀ, ਐਕਸੀਡੈਂਟ ਦੇ ਵਿੱਚ ਲੱਤ ਟੁੱਟ ਗਈ ਸੀ। ਸੋ ਇਹਨਾਂ ਦੀ ਜਿਹੜੀ ਵਾਈਫ ਆ, 4 ਸਾਲ ਪਹਿਲਾਂ ਭੱਜ ਗਈ ਸੀ। 4 ਸਾਲ ਬਾਅਦ ਦੁਬਾਰਾ ਫੇਰ ਵਾਪਸ ਆਈ ਆ ਤੇ 10 ਕੁ ਦਿਨ ਇੱਥੇ ਰਹੀ ਆ। 10 ਦਿਨਾਂ ਬਾਅਦ ਉਹ ਛੋਟੀ ਗੁੜੀਆ ਨੂੰ ਲੈ ਗਈ ਨਾਲ। ਨਾਮ ਹੈਗਾ ਗੁੜੀਆ ਦਾ ਜਸਮੀਤ। ਤੇ 10 ਦਿਨ ਬਾਅਦ ਜਦੋਂ ਲੈ ਕੇ ਗਈ ਆ, ਉਹ ਬੰਦੇ ਨਾਲ ਜਿਹੜੇ ਨਾਲ ਭੱਜੀ ਆ, ਉਹ ਬੰਦਾ ਯੂਪੀ ਦਾ ਦਿਨੇਸ਼ ਯਾਦਵ। ਉਹਦੀ ਮੈਂ ਫੋਟੋ ਸਕਰੀਨ ਤੇ ਲਾਈ ਹੋਈ ਹੈ, ਤੁਸੀਂ ਧਿਆਨ ਨਾਲ ਦੇਖ ਲਓ। ਜੇ ਤੁਹਾਨੂੰ ਕਿਤੇ ਮਿਲਦਾ ਜਾਂ ਜਿਹਨੇ ਦੇਖਿਆ ਹੋਵੇ ਤਾਂ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਕੇ ਮੈਨੂੰ ਜ਼ਰੂਰ ਦੱਸਣਾ ਕਮੈਂਟਾਂ ਦੇ ਵਿੱਚ ਵੀ। ਤੇ ਆਪਾਂ ਇਹਨਾਂ ਨੂੰ ਇਨਸਾਫ ਦਿਵਾਉਣਾ, ਇਹਨਾਂ ਦੀ ਗੁੜੀਆ ਨੂੰ ਆਪਾਂ ਇਹਨਾਂ ਤੱਕ ਮਿਲਾਉਣਾ ਇਹਨਾਂ ਨੂੰ। ਠੀਕ ਹੈ ਜੀ। ਸੋ ਵੀਡੀਓ ਵਧੀਆ ਲੱਗੀ, ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕੀ ਬਣਨਗੇ ਭਾਜੀ? ਮੇਰੇ ਛੋਟੇ ਛੋਟੇ ਬੱਚੇ ਮੈਨੂੰ ਰਾਤ ਨੂੰ ਟਿਕਣ ਨਹੀਂ ਦਿੰਦੇ, ਮੇਰੀ ਭੈਣ ਲਿਆ ਕੇ ਦੇ, ਭੈਣ ਲਿਆ ਕੇ ਦੇ, ਮੇਰੀ ਮਾਤਾ ਨੂੰ।
ਉਹਦੇ ਰੰਗਾਂ ਨੂੰ ਕੋਈ ਉਹ ਜਾਣੇ, ਪਤਾ ਨਹੀਂ ਰੱਬ ਕਿਹੜਿਆਂ ਕਿਹੜਿਆਂ ਕਿਹੜਿਆਂ, ਪਤਾ ਨਹੀਂ ਰੱਬ ਕਿਹੜਿਆਂ ਰੰਗਾਂ ਵਿੱਚ।